ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਜੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਦੇ ਵਿੱਚ ਕੇ ਕੌਣ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਹੈ ਤੇ ਕੰਗਣਾ ਰੋਡ ਨੂੰ ਐਜੇ ਐਜੇ ਸ਼ਬਦ ਐ ਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਹਰਟ ਕਰੇ ਅੱਜ ਮੈਂ ਗਾਣਾ ਹਲਕੇ ਤੋਂ ਜਿਹੜੇ ਸਾਡੇ ਉਮੀਦਵਾਰ ਸਰ ਰੰਜੀਤ ਸਿੰਘ ਜੀ ਨੂੰ ਸਾਡੇ ਘਰੇ ਸਾਡੇ ਵਰਕਰ ਇਕੱਠੇ ਹੋਏ ਮੈਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਮੈਂ ਇਹਨਾਂ ਨੂੰ ਟੈਲੀਫੋਨ ਕੀਤਾ ਸੀ ਮੈਂ ਚਾਹ ਪੀਣੀ ਹੈ ਤੇ ਸਾਰੇ ਵਰਕਰ ਬਣਾ ਲਓ ਕਿਉਂਕਿ ਐਕਟੀਵ ਵਰਕਰਾਂ ਨੇ ਬਹੁਤ ਮਿਹਨਤ ਕੀਤੀ ਦਿਲੋਂ ਮਿਹਨਤ ਕੀਤੀ ਰਿਜ਼ਲਟ ਕੋਈ ਮਰਜ਼ੀ ਆਏ ਹੋਏ ਪਰ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਕਾਲੀ ਦਲ ਦੇ ਵਰਕਰਾਂ ਦਾ ਦਿਨ ਰਾਤ ਮਿਹਨਤ ਕੀਤੀ ਨਾ ਗਰਮੀ ਦੇਖੀ ਨਾ ਕੁਝ ਹੋਰ ਦੇਖਿਆ ਪਰ ਲੱਗੇ ਰਹੇ ਸੋ ਮੈਂ ਉਹਨਾਂ ਨੂੰ ਆਈ ਕਿਹਾ ਕਿ ਆ ਜੰਗ ਖਤਮ ਹੋ ਗਈ ਹੈ ਤੇ ਦੂਜੀ ਦੀ ਤਿਆਰੀ ਕਰ ਲਓ ਹੁਣ ਇੱਕ ਤਾਂ ਐਮਸੀ ਇਲੈਕਸ਼ਨ ਹੋਣਗੇ ਕਾਰਪੋਰੇਸ਼ਨ ਇਲੈਕਸ਼ਨ ਹੋਣਗੇ ਉਹਦੇ ਬਾਅਦ 27 27 2000 ਜਿਹੜੇ 27 ਜਿਹੜੀ ਹੈਗੀ ਉਹਦੇ ਵਿੱਚ ਸ਼ਰਮਨੀ ਖਾਲੀ ਦੁਨੀ ਸਰਕਾਰ ਬਣਾਉਣੀ ਹੈ ਤੇ ਕਿਸੇ ਹਾਲ ਚ ਬਣਾਉਣੀ ਬੋਲੇ ਇਸ ਤੋਂ ਘੱਟ ਇਹ ਰੰਗਣਾ ਉਹ ਤੇ ਕਾਡ ਲੈ ਕੋਡਾ ਦੀ ਮਾਨਸਰ ਜੀ ਰੰਗਣਾ ਰੰਗਣਾ ਆ ਰਹੀ ਸ਼ੁਰੂ ਹੋ ਜੂਗਾ ਦੇਖੋ ਉਹ ਜਿਹੜੀ ਆਪਣੀ ਪੁਲਿਸ ਜਿਹੜੀ ਸੀਐਸਐਫ ਦੇ ਜਿਹੜੀ ਕਾਂਸਟੇਬਲ ਸੀ ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ ਦੇਖੋ ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਦੇ ਵਿੱਚ ਕੇ ਕੌਣ ਬਰਦਾਸ਼ਤ ਕਰਦਾ ਹੈ ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਹੈ ਤੇ ਕੰਗਣਾ ਰੋਡ ਨੂੰ এজਏ এজਏ ਸ਼ਬਦ এজੀਆਂ ਚੀਜ਼ਾਂ ਨਹੀਂ ਕਹਲੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਹਟ ਕਰੇ